ਹੈਲੋ ਜੀ, ਈਸ਼ਵਰ ਭਜਨ ਕੀ ਜੈ ਜੀ। BEPUNJABIFOOD ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ।
ਅੱਜ ਆਪਾਂ ਮਕਰੋਨੀ ਬਣਾਵਾਂਗੇ ਜੀ। ਮਕਰੋਨੀ ਲਈ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਉਹ ਆਪਾਂ ਸਾਰੀਆਂ ਚੀਜ਼ਾਂ ਲੈ ਲਈਆਂ ਜੀ। ਸਭ ਤੋਂ ਪਹਿਲਾਂ ਹੁਣ ਆਪਾਂ ਇੱਥੇ ਪਾਣੀ ਗਰਮ ਲਈ ਰੱਖਿਆ ਹੈ ਜੀ, ਅਤੇ ਇਸ ਦੇ ਵਿੱਚ ਆਪਾਂ ਇਹ ਮਕਰੋਨੀ ਪਾ ਦੇਵਾਂਗੇ। ਇਹਨੂੰ ਬੋਇਲ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ ਜਦੋਂ ਤੱਕ ਇਹ ਫੁੱਲ ਨਹੀਂ ਜਾਂਦੀ। ਅਤੇ ਨਾਲ ਹੀ ਇਹਦੇ ਵਿੱਚ ਦੋ ਚਮਚ ਜਾਂ ਇੱਕ ਚਮਚ ਤੁਸੀਂ ਸਰ੍ਹੋਂ ਦਾ ਤੇਲ, ਆਇਲ ਜਾਣੀ ਜ਼ਰੂਰ ਪਾਉਣਾ ਹੈ ਜੀ। ਸੋ ਇਹਦੇ ਨਾਲ ਕੀ ਹੁੰਦਾ ਆ ਕਿ ਮਕਰੋਨੀ ਕਦੇ ਵੀ ਨਾਲ ਜੁੜਦੀ ਨਹੀਂ ਹੈ, ਕੱਲੀ ਕੱਲੀ ਖਿਲੀ ਖਿਲੀ ਰਹੇਗੀ ਜੀ। ਸੋ ਜਦ ਤੱਕ ਮਕਰੋਨੀ ਨੂੰ ਬੋਇਲ ਆਉਂਦਾ ਹੈ, ਤਦ ਤੱਕ ਆਪਾਂ ਇੱਥੇ ਆਲੂ ਬਰੀਕ ਬਰੀਕ ਕੱਟ ਲਵਾਂਗੇ ਜੀ। ਆਪਾਂ ਇੱਥੇ ਦੋ ਆਲੂ ਲਏ ਸੀ। ਸੋ ਹੁਣ ਆਲੂਆਂ ਨੂੰ ਕੱਟਣ ਤੋਂ ਬਾਅਦ ਨਾਲ ਹੀ ਮਕਰੋਨੀ ਦੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਸੇਕ ਲਗਾ ਲੈਣਾ ਆ। ਪਹਿਲਾਂ ਮਕਰੋਨੀ ਨੂੰ ਸੇਕ ਲਗਾਓ, ਬਾਅਦ ਵਿੱਚ ਥੋੜ੍ਹਾ ਜਿਹਾ ਨਾਲ ਹੀ ਆਲੂਆਂ ਨੂੰ ਵੀ ਸੇਕ ਲਗਾ ਲੈਣਾ। ਹੁਣ ਜਦ ਤੱਕ ਆਲੂ ਮਕਰੋਨੀ ਨੂੰ ਬੋਇਲ ਆਉਂਦਾ ਹੈ,
ਤਦ ਤੱਕ ਆਪਾਂ ਜੋ ਮਕਰੋਨੀ ਦਾ ਤੜਕਾ ਹੈ ਉਹ ਤਿਆਰ ਕਰਾਂਗੇ ਜੀ। ਆਪਾਂ ਇੱਥੇ ਪਿਆਜ਼ ਲੰਬੇ ਲੰਬੇ ਕੱਟ ਲਏ ਆ ਜੀ, ਨਾਲ ਹਰੀ ਮਿਰਚ ਜਿੰਨੀ ਕੁ ਤੁਸੀਂ ਪਸੰਦ ਕਰਦੇ ਹੋ, ਜ਼ਿਆਦਾ ਤਿੱਖਾ ਪਸੰਦ ਕਰਦੇ ਹੋ ਤੇ ਉਸ ਹਿਸਾਬ ਨਾਲ ਤੁਸੀਂ ਮਿਰਚ ਲੈ ਸਕਦੇ ਆ ਜੀ।
ਨਾਲ ਹੀ ਆਪਾਂ ਇੱਕ ਟਮਾਟਰ ਲਿਆ ਜੀ, ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰਾਂਗੇ, ਬੀ ਨੂੰ ਇੱਕ ਪਾਸੇ ਕੱਢ ਦੇਵਾਂਗੇ ਜੀ। ਸੋ ਟਮਾਟਰ ਵਿੱਚੋਂ ਬੀਆਂ ਨੂੰ ਕੱਢ ਦੇਣਾ ਚਾਹੀਦਾ ਆ, ਇਹਦੇ ਨਾਲ ਸਿਹਤ 'ਤੇ ਨੁਕਸਾਨ ਹੁੰਦਾ ਹੈ ਜੀ। ਸੋ ਹੁਣ ਆਪਾਂ ਟਮਾਟਰਾਂ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ ਜੀ। ਸੋ ਹੁਣ ਆਪਾਂ ਪਿਆਜ਼, ਟਮਾਟਰ, ਮਿਰਚ ਕੱਟ ਕੇ ਤਿਆਰ ਕਰ ਲਈ ਆ ਅਤੇ ਇੱਕ ਪਾਸੇ ਸਰ੍ਹੋਂ ਦਾ ਤੇਲ ਆਪਾਂ ਪਾ ਦਿੱਤਾ ਹੈ ਕੜਾਹੀ ਵਿੱਚ। ਸੋ ਸਰ੍ਹੋਂ ਦੇ ਤੇਲ ਨੂੰ ਜਦ ਤੱਕ ਸੇਕ ਲੱਗਦਾ ਹੈ ਜੀ, ਇੱਕ ਵਾਰ ਆਪਾਂ ਮਕਰੋਨੀ ਚੈੱਕ ਕਰਨੀ ਹੈ ਵਿੱਚ ਵਿਚਾਲੇ ਕਿ ਮਕਰੋਨੀ ਚੰਗੀ ਤਰ੍ਹਾਂ ਫੁੱਲੀ ਹੈ। ਸੋ ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਸਾਬਤੇ ਮਸਾਲੇ ਸਿੱਟੇ ਹੈ, ਜੀਰਾ ਅਤੇ ਧਨੀਆ, ਅਤੇ ਉਸ ਤੋਂ ਬਾਅਦ ਪਿਆਜ਼ ਪਾ ਦੇਵਾਂਗੇ ਜੀ। ਹੁਣ ਜਦੋਂ ਤੱਕ ਇਹ ਪਿਆਜ਼ ਭੁੱਜਦੇ ਹੈ, ਆਪਾਂ ਇੱਕ ਵਾਰ ਮਕਰੋਨੀ ਚੈੱਕ ਕਰ ਲਵਾਂਗੇ। ਮਕਰੋਨੀ ਨੂੰ ਉਬਾਲ ਆਉਣ ਤੋਂ ਬਾਅਦ ਚੰਗੀ ਤਰ੍ਹਾਂ ਨਾਲ ਆਪਾਂ ਧਿਆਨ ਦੇ ਨਾਲ ਚੈੱਕ ਕਰਨਾ ਆ ਕਿ ਮਕਰੋਨੀ ਫੁੱਲੀ ਹੈ ਜਾਂ ਨਹੀਂ। ਸੋ ਮਕਰੋਨੀ ਕਈ ਵਾਰ ਇਸੇ ਤਰ੍ਹਾਂ ਰਹਿ ਜਾਂਦੀ ਆ ਅਤੇ ਫਿਰ ਤੜਕੇ ਦੇ ਵਿੱਚ ਬਹੁਤਾ ਸੇਕ ਨਹੀਂ ਲੱਗਦਾ, ਸੋ ਕੜਾਹੀ ਦੇ ਨਾਲ ਚੁੰਬਣ ਲੱਗ ਪੈਂਦੀ। ਸੋ ਇਸ ਕਰਕੇ ਧਿਆਨ ਰੱਖਣਾ ਹੈ ਜੀ, ਚੰਗੀ ਤਰ੍ਹਾਂ ਉਬਾਲ ਲੈਣੀ ਆ। ਅਤੇ ਹੁਣ ਆਪਾਂ ਇੱਥੇ ਟਮਾਟਰ ਲਏ ਆ ਜੀ, ਤੜਕੇ ਵਿੱਚ ਭੁੰਨ ਲਵਾਂਗੇ ਜੀ ਟਮਾਟਰਾਂ ਨੂੰ ਵੀ। ਸੋ ਨਾਲ ਹੀ ਹੁਣ ਆਪਾਂ ਇੱਥੇ ਨਮਕ ਪਾਇਆ, ਨਮਕ ਦੇ ਨਾਲ ਤੜਕਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਕ ਵਾਰ ਫਿਰ ਮਕਰੋਨੀ ਚੈੱਕ ਕੀਤੀ ਹੈ ਅਤੇ ਮਕਰੋਨੀ ਸਹੀ ਬਣ ਕੇ ਤਿਆਰ ਹੋ ਗਈ ਆ, ਅਤੇ ਹੁਣ ਆਪਾਂ ਤੜਕਾ ਚੰਗੀ ਤਰ੍ਹਾਂ ਨਾਲ ਲਗਾ ਲਵਾਂਗੇ।
ਸੋ ਹੁਣ ਆਪਾਂ ਇਸ ਤੜਕੇ ਨੂੰ ਭੁੱਜਣ ਤੋਂ ਬਾਅਦ ਇਹਦੇ ਵਿੱਚ ਮਿਰਚ ਪਾਵਾਂਗੇ। ਸੋ ਜ਼ਿਆਦਾ ਤੜਕੇ ਨੂੰ ਭੁੰਨਣਾ ਨਹੀਂ ਹੈ, ਥੋੜ੍ਹਾ ਕੱਚਾ ਕੱਚਾ ਜਿਹਾ ਤੜਕਾ ਹੋਣਾ ਚਾਹੀਦਾ, ਪਿਆਜ਼ ਟਮਾਟਰ ਥੋੜ੍ਹਾ ਟੇਸਟ ਆਉਣਾ ਚਾਹੀਦਾ ਆ ਜੀ ਮਕਰੋਨੀ ਦੇ ਵਿੱਚ, ਜ਼ਿਆਦਾ ਨਹੀਂ ਭੁੰਨਣਾ ਹੈ। ਸੋ ਹੁਣ ਆਪਾਂ ਇੱਥੇ ਹਰੀ ਮਿਰਚ ਜੋ ਕੱਟੀ ਸੀ ਉਹ ਲੈ ਲਈ ਆ ਜੀ, ਇਹਨੂੰ ਹੁਣ ਪਾ ਕੇ ਅਤੇ ਬਾਕੀ ਦੇ ਮਸਾਲੇ ਨਾਲ ਪਾ ਦੇਵਾਂਗੇ ਜੀ। ਨਮਕ ਆਪਾਂ ਪਹਿਲਾਂ ਥੋੜ੍ਹਾ ਪਾਇਆ ਸੀ, ਸੋ ਹੁਣ ਆਪਾਂ ਨਮਕ, ਗਰਮ ਮਸਾਲਾ, ਹਲਦੀ, ਸੋ ਇਹ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਅਤੇ ਹੁਣ ਆਪਾਂ ਤੜਕੇ ਨੂੰ ਥੋੜ੍ਹਾ ਜਿਹਾ ਸੇਕ ਲਗਾਵਾਂਗੇ, ਸੋ ਕਿਉਂਕਿ ਮਸਾਲੇ ਜਿਹੜੇ ਆ ਹਲਦੀ ਭੁੱਜ ਜਾਵੇ। ਅਤੇ ਇਸ ਤੋਂ ਬਾਅਦ ਫਿਰ ਜੋ ਮਕਰੋਨੀ ਆਪਣੀ ਬਣ ਕੇ ਤਿਆਰ ਹੋਈ ਹੈ ਜੀ, ਉਹਨੂੰ ਛਾਣ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ ਛੰਨੀ ਵਿੱਚ ਪਾ ਕੇ, ਤਾਂ ਕਿ ਪਾਣੀ ਅਲੱਗ ਹੋ ਜਾਵੇ। ਸੋ ਛਾਣ ਛਾਣ ਕੇ ਆਪਾਂ ਨਾਲ ਦੀ ਨਾਲ ਤੜਕੇ ਵਿੱਚ ਇਹ ਮਕਰੋਨੀ ਆਲੂ ਜੋ ਬੋਇਲ ਹੋਏ ਹੈ ਜੀ, ਇਹ ਪਾਈ ਜਾਵਾਂਗੇ ਜੀ ਆਪਾਂ। ਸੋ ਇਸੇ ਤਰ੍ਹਾਂ ਦੇ ਨਾਲ ਸਾਰੀ ਮਕਰੋਨੀ ਆਪਾਂ ਛਾਣਨੀ ਵਿੱਚ ਛਾਣ ਲੈਣੀ ਹੈ ਤਾਂ ਕਿ ਪਾਣੀ ਵਿੱਚ ਨਾ ਰਹੇ। ਇਸ ਤਰੀਕੇ ਦੇ ਨਾਲ ਘਰ ਵਿੱਚ ਹੀ ਚੀਜ਼ ਬਣਾ ਕੇ ਖਾਓ, ਇਹਦਾ ਕੋਈ ਨੁਕਸਾਨ ਵੀ ਨਹੀਂ, ਕੋਈ ਆਪਾਂ ਇਹਦੇ ਵਿੱਚ ਐਸੀ ਚੀਜ਼ ਨਹੀਂ ਪਾਈ ਜਿਹਦੇ ਨਾਲ ਸਿਹਤ ਖਰਾਬ ਹੋਵੇ, ਕੋਈ ਜ਼ਿਆਦਾ ਮਸਾਲੇ ਨਹੀਂ ਪਾਏ ਹੈ। ਸੋ ਬੱਚਿਆਂ ਨੂੰ ਵੀ ਘਰ ਵਿੱਚ ਹੀ ਇਸ ਤਰ੍ਹਾਂ ਦਾ ਖਾਣਾ ਬਣਾ ਕੇ ਦਿਆ ਕਰੋ। ਸੋ ਬਾਹਰਲੇ ਖਾਣਿਆਂ ਦੇ ਵਿੱਚ ਬਹੁਤ ਤਰ੍ਹਾਂ ਦੀ ਮਿਲਾਵਟ ਹੁੰਦੀ ਆ, ਜਿਹਦੇ ਨਾਲ ਸਿਹਤ ਖਰਾਬ ਹੋ ਜਾਂਦੀ ਹੈ ਜੀ। ਸੋ ਹੁਣ ਆਪਾਂ ਇਸ ਮਕਰੋਨੀ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਤੜਕੇ ਦੇ ਵਿੱਚ ਕਰ ਲਿਆ ਜੀ ਅਤੇ ਉੱਪਰ ਦੀ ਮੈਗੀ ਮਸਾਲਾ ਪਾ ਦਿੱਤਾ ਹੈ ਜੀ। ਇੱਕ ਪੁੜੀ ਆਪਾਂ ਮੈਗੀ ਮਸਾਲੇ ਦੀ ਪਾਈ ਹੈ ਜੀ, ਸਵਾਦ ਟੇਸਟ ਜਿਹੜਾ ਆ ਉਹ ਵਧੀਆ ਆ ਸਕੇ ਮਕਰੋਨੀ ਦਾ ਜੀ। ਸੋ ਹੁਣ ਜਿਵੇਂ ਕਿ ਦੇਖ ਰਹੇ ਹਾਂ, ਮਕਰੋਨੀ ਆਪਣੀ ਚੰਗੀ ਤਰ੍ਹਾਂ ਨਾਲ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਘਰ ਵਿੱਚ ਹੀ ਮਕਰੋਨੀ ਇਸ ਤਰੀਕੇ ਨਾਲ ਬਣਾਓ, ਬੜੀ ਹੀ ਟੇਸਟੀ ਲੱਗਦੀ ਹੈ ਜੀ, ਬਣ ਕੇ ਤਿਆਰ ਹੋ ਜਾਂਦੀ ਆ। ਆਪਾਂ ਥੋੜ੍ਹਾ ਜਿਹਾ ਹੋਰ ਮਸਾਲਾ ਉੱਪਰ ਦੀ ਛਿੜਕਿਆ ਹੈ ਅਤੇ ਉੱਪਰ ਦੀ ਆਪਾਂ ਟਮੈਟੋ ਕੈਚਅਪ ਪਾਈ ਹੈ ਜੀ, ਇਹਦੇ ਨਾਲ ਹੋਰ ਵੀ ਜ਼ਿਆਦਾ ਮਕਰੋਨੀ ਟੇਸਟੀ ਲੱਗਦੀ ਹੈ ਜੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।